ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੈ ਆਪ ਜੀ ਦੇ ਦਰਸ਼ਨ ਕਰਕੇ। ਆਪ ਜੀ ਪੰਜਾਬ ਦੀ ਹੱਦ ਦੇ ਉੱਤੇ ਬੈਠੇ ਹੋ। ਇਸ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ। ਸਿੱਖ ਕੌਮ ਦਾ ਹਲਕਾ ਬਹੁਤ ਵੱਡਾ ਰਿਹਾ। ਖਾਈਬਰ ਪਾਸ ਜਮਰੌਦ ਤੋਂ ਲੈ ਕੇ ਸਤਲੁਜ ਤੱਕ, ਕਸ਼ਮੀਰ ਤੇ ਲਦਾਖ, ਉਹ ਵੀ ਸਿੱਖ ਹਕੂਮਤ ਦੇ ਹਿੱਸੇ ਸਨ, ਮੁਲਤਾਨ ਤੇ ਸਿੰਧ। ਸੋ ਸਾਧ ਸੰਗਤ ਜੀ, ਹੌਲੀ ਹੌਲੀ ਸਾਡੇ ਇਲਾਕੇ ਛੋਟੇ ਹੁੰਦੇ ਗਏ। ਅੰਗਰੇਜ਼ਾਂ ਨੇ ਛੋਟੇ ਕਰਤੇ ਅਠਾਰਾਂ ਸੌ ਉਣੰਜਾ ਦੇ ਵਿੱਚ, ਪਰ ਉਹਨਾਂ ਨੇ ਜਦੋਂ ਲਾਹੌਰ ਦਰਬਾਰ, ਸਿੱਖ ਹਕੂਮਤ ਨੂੰ ਲਾਹੌਰ ਦਰਬਾਰ ਸੱਦੀਦਾ, ਆਪਣੀ ਸੰਧੀ ਦੇ ਵਿੱਚ ਲਿਖਿਆ ਕਿ ਲਾਹੌਰ ਦਰਬਾਰ ਦੀ ਜਿਹੜੀ ਬਾਦਸ਼ਾਹੀ ਹੈ ਉਹ ਫੇਰ ਬਰਕਰਾਰ ਕਰ ਦਾਂਗੇ ਜਦੋਂ ਮਹਾਰਾਜਾ ਦਲੀਪ ਸਿੰਘ ਉਮਰ ਤੇ ਹੋ ਜਾਣਗੇ। ਉਹਨਾਂ ਨੇ ਇਹ ਜਿਹੜੀ ਸੰਧੀ ਸੀ ਉਹਦੀ ਪੂਰੀ ਪਾਲਣਾ ਨਹੀਂ ਕੀਤੀ ਹੈ ਔਰ ਮਹਾਰਾਜਾ ਦਲੀਪ ਸਿੰਘ ਨੂੰ, ਛੋਟੇ ਬਾਲਕ ਨੂੰ ਫੜ ਕੇ ਵਲੈਤ ਲੈ ਗਏ। ਸੋ ਇਹ ਦਾਸਤਾਨ ਹੈ। ਜਦੋਂ ਉੱਨੀ ਸੌ ਸੰਤਾਲੀ ਹੋਇਆ, ਉਸ ਵੇਲੇ ਅੰਗਰੇਜ਼ਾਂ ਨੇ ਆਪਣਾ ਹਿੰਦੁਸਤਾਨ ਦਾ ਰਾਜ ਛੱਡਿਆ। ਜੇ ਅੰਗਰੇਜ਼ ਸਿੱਖਾਂ ਦੇ ਨਾਲ ਸੱਚੇ ਹੁੰਦੇ, ਜਿਨ੍ਹਾਂ ਨੇ ਅਠਾਰਾਂ ਸੌ ਉਣੰਜਾ ਦੀ ਸੰਧੀ ਸੀ, ਉਹਦੇ ਵਿੱਚ ਲਿਖਿਆ ਸੀ ਕਿ ਸਿੱਖ ਕੌਮ ਦੀ ਬਾਦਸ਼ਾਹੀ ਵਾਪਸ ਕੀਤੀ ਜਾਊਗੀ। ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਉਹਨਾਂ ਨੇ ਹਿੰਦੁਸਤਾਨ ਛੱਡਿਆ, ਮੁਸਲਮਾਨ ਦੇ ਲਈ ਪਾਕਿਸਤਾਨ ਛੱਡ ਗਏ, ਹਿੰਦੂ ਦੇ ਲਈ ਇੰਡੀਆ ਛੱਡ ਗਏ। ਜਿਹੜੇ ਵਾਅਦੇ ਸੀ ਉਹ ਪੂਰੇ ਨਹੀਂ ਕੀਤੇ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਨੂੰ ਹੋਰ ਛੋਟਾ ਕੀਤਾ ਗਿਆ। ਇਹਦੇ ਵਿੱਚੋਂ ਹਿੰਦੀ ਬੋਲਦੇ ਇਲਾਕੇ ਹਰਿਆਣੇ 'ਚ ਦੇਤੇ, ਜਬ ਹਿਮਾਚਲ ਦੇ ਵਿੱਚ ਦੇਤੇ, ਪਰ ਅਸਲੀ ਜਿਹੜੇ ਪੰਜਾਬੀ ਬੋਲਦੇ ਇਲਾਕੇ ਹੈ, ਕਰਨਾਲ, ਸਰਸਾ, ਅੰਬਾਲਾ, ਕੁਰੂਕਸ਼ੇਤਰ, ਇਹ ਪੰਜਾਬ ਦੇ ਵਿੱਚ ਨਹੀਂ ਮਿਲਾਏ, ਜਿਹੜੀ ਕਿ ਸਾਡੇ ਨਾਲ ਬਹੁਤ ਭਾਰੀ ਸਾਡੇ ਨਾਲ ਗੁਨਾਹ ਕੀਤਾ। ਹਿਮਾਚਲ ਦੇ ਵਿੱਚ ਜਿਹੜਾ ਇਲਾਕਾ ਕਾਂਗੜਾ ਸੀ, ਊਨਾ ਸੀ, ਚੰਬਾ ਸੀ, ਇਹ ਵੀ ਪੰਜਾਬੀ ਬੋਲਦੇ ਇਲਾਕੇ ਸੀਗੇ। ਇਹਨਾਂ ਨੂੰ ਵੀ ਸਾਡੇ ਪੰਜਾਬ ਦੇ ਵਿੱਚ ਨਹੀਂ ਰਲਾਇਆ। ਸੋ ਹੌਲੀ ਹੌਲੀ ਸਾਡੇ ਨਾਲ ਬੇਈਮਾਨੀ ਹੁੰਦੀ ਰਹੀ। ਬੇਈਮਾਨੀ ਰੋਕਣ ਦੇ ਲਈ ਜਿਹੜੇ ਸਿੱਖਾਂ ਦੇ ਲੀਡਰ ਹੁੰਦੇ ਐ, ਉਹ ਅਖਲਾਕੀ ਤੌਰ ਦੇ ਉੱਤੇ ਤਕੜੇ ਹੋਣੇ ਚਾਹੀਦੇ ਐ। ਸਾਡੇ ਲੀਡਰ ਅਖਲਾਕੀ ਤੌਰ ਦੇ ਉੱਤੇ ਕਮਜ਼ੋਰ ਸੀ। ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ, ਇਹਨਾਂ ਨੇ ਯਤਨ ਕੀਤੇ ਕਿ ਨਵਾਂ ਪੰਜਾਬੀ ਸੂਬਾ ਬਣੇ ਤੇ ਉੱਨੀ ਸੌ ਛਿਆਹਠ ਦੇ ਵਿੱਚ ਇਹ ਬਣ ਗਿਆ। ਜਦੋਂ ਨਵੇਂ ਪੰਜਾਬ ਦਾ ਨਕਸ਼ਾ ਬਣਨਾ ਸੀ, ਤੁਸੀਂ ਸਾਰੇ ਖੇਤ ਖੇਤਾਂ ਵਾਲੇ ਹੋ, ਖੇਤ ਮਜ਼ਦੂਰ ਹੋ, ਤੁਹਾਨੂੰ ਪਤਾ ਹੈ ਕਿ ਜਦੋਂ ਪਟਵਾਰੀ ਗਰਦੌਰੀ ਕਰਨ ਆਉਂਦਾ ਹੈ ਤਾਂ ਫੇਰ ਅਸੀਂ ਸ਼ਹਿਰ ਨੂੰ ਨਹੀਂ ਭੱਜਦੇ, ਅਸੀਂ ਸਿਰ ਤੇ ਬੈਠ ਕੇ ਗਰਦੌਰੀ ਕਟਾਉਂਦੇ ਹਾਂ। ਪਰ ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ ਪੰਜਾਬ ਨੂੰ ਛੱਡ ਕੇ ਬਰਤਾਨੀਆ ਚਲੇ ਗਏ, ਵਲੈਤ।
ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਾਨੂੰ ਜਿਹੜਾ ਪੰਜਾਬ ਮਿਲਿਆ, ਉਹਦੀ ਹੱਦ ਦੇ ਉੱਤੇ ਅੱਜ ਸਾਂਝੇ ਹੋ ਕੇ ਗੱਲਬਾਤ ਕਰਨੀ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਜਿਹੜੀ ਅਗਵਾਈ ਹੁੰਦੀ ਹੈ, ਇੱਕ ਸਰਕਾਰ ਵਾਂਝੋਂ ਫੌਜਾਂ ਜਿੱਤ ਕੇ ਹਾਰੀਆਂ। ਸ਼ਾਹ ਮੁਹੰਮਦ ਜਿਹਨੇ ਦਾਸਤਾਨ ਸਿੱਖਾਂ ਦੀ ਲਿਖੀ ਹੈ, ਇਹ ਉਹਦੇ ਸ਼ਬਦ ਨੇ ਕਿ ਇੱਕ ਸਰਕਾਰ ਵਜੋਂ ਮਹਾਰਾਜਾ ਰਣਜੀਤ ਸਿੰਘ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਹਾਰੀਆਂ, ਅਸੀਂ ਜਿੱਤ ਗਏ ਸੀਗੇ। ਅੰਗਰੇਜ਼ ਲਿਖਦੇ ਹੈ ਕਿ ਜਦੋਂ ਸਾਡੇ ਜੰਗ ਸਿੱਖਾਂ ਦੇ ਨਾਲ ਹੋਏ, ਬਹਾਦਰੀ ਦੇ ਵਿੱਚ ਸਿੱਖ ਸਾਡੇ ਉੱਤੋਂ ਦੇ ਬਹੁਤ ਬਹਾਦਰ ਸੀਗੇ, ਇਹਨਾਂ ਨੂੰ ਫਤਿਹ ਕਰਨਾ ਸਾਡੇ ਲਈ ਮੁਸ਼ਕਲ ਸੀ, ਪਰ ਅਸੀਂ ਕਿਉਂ ਫਤਿਹ ਕਰਤੇ? ਉਹ ਲਿਖਦੇ ਹੈ ਕਿ ਸਾਡੇ ਵਿੱਚ ਡਿਸਪਲਿਨ ਜ਼ਿਆਦਾ ਸੀ, ਤਾਂ ਕਰਕੇ ਅਸੀਂ ਜਿੱਤ ਹਾਸਲ ਕੀਤੀ ਹੈ। ਸੋ ਇਹ ਸਾਡਾ ਦਾਸਤਾਨ ਹੈਗਾ। ਔਰ ਜਿਹੜੀ ਸਾਡੀ ਪਾਰਟੀ ਹੈ, ਚਾਲੀ ਸਾਲਾਂ ਤੋਂ ਅਸੀਂ ਇਹੀ ਅਸੂਲ ਫੜ ਕੇ ਜੋ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਨੇ ਕਿ ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਅੱਜ ਚਾਲੀ ਸਾਲ ਹੋ ਗਏ ਹੈ ਕਿ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਤੇ ਗੁਰੂ ਦਸਵੇਂ ਪਾਤਸ਼ਾਹ ਦੇ ਬਚਨਾਂ ਨੂੰ ਕਦੇ ਛੱਡਿਆ ਨਹੀਂ ਹੈ। ਬੜੀ ਲੰਬੀ ਲੜਾਈ ਕਰਨੀ ਪੈਂਦੀ ਹੈ ਆਜ਼ਾਦੀ ਲੈਣ ਨੂੰ, ਤੇ ਸਾਡੀ ਪਾਰਟੀ ਤੇ ਤੁਸੀਂ ਬੜੇ ਤਕੜੇ ਬਹਾਦਰ ਹੋ, ਜਿਹੜਾ ਅਜੇ ਤੱਕ ਤੁਸੀਂ ਕੋਈ ਕੁਰਸੀ ਮਨਜ਼ੂਰ ਨਹੀਂ ਕੀਤੀ, ਕਿਸੇ ਤਰ੍ਹਾਂ ਦੀ ਬੇਈਮਾਨੀ ਦੇ ਵਿੱਚ ਤੁਸੀਂ ਆਏ ਨਹੀਂ ਔਰ ਸਿੱਧੀ ਟੱਕਰ ਹਿੰਦੂਤਵਾ ਨੂੰ ਦਿੱਤੀ ਹੈ, ਜਿਵੇਂ ਸਾਡੇ ਪਾਤਸ਼ਾਹ ਦਾ ਹੁਕਮ ਹੈ ਤੇ ਜਿਹਦੇ ਪਿੱਛੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੀ ਸ਼ਹਾਦਤ ਕਮਾਈ ਹੈ। ਸੋ ਹੁਣ ਇਲੈਕਸ਼ਨ ਹੈਗੇ ਹੈ, ਮੈਂ ਆਸ ਕਰਦਾ ਕਿ ਅਸੀਂ ਬਹੁਤ ਸਾਰੇ ਕੈਂਡੀਡੇਟ ਪੰਜਾਬ ਦੇ ਵਿੱਚ, ਦੋ ਕੈਂਡੀਡੇਟ ਅਸੀਂ ਹਰਿਆਣੇ ਦੇ ਵਿੱਚ ਤੇ ਇੱਕ ਕੈਂਡੀਡੇਟ ਕਸ਼ਮੀਰ ਦੇ ਵਿੱਚ ਖੜਾ ਕਰਤਾ। ਹੌਲੀ ਹੌਲੀ ਅਸੀਂ ਵੱਧਦੇ ਜਾ ਰਹੇ ਹਾਂ। ਆਪਣੀ ਜਿਹੜੀ ਜੱਦੋਜਹਿਦ ਹੈ ਉਹਦੇ ਵਿੱਚ ਇੰਨੇ ਸਾਲਾਂ ਤੋਂ ਬਾਅਦ ਅਸੀਂ ਪਿੱਛੇ ਨਹੀਂ ਹਟੇ, ਅਸੀਂ ਬਰਾਬਰ ਰਹੇ ਹਾਂ, ਪਰ ਹੁਣ ਅਸੀਂ ਹੌਲੀ ਹੌਲੀ ਵਧਣਾ ਸ਼ੁਰੂ ਕਰ ਦਿੱਤਾ। ਸੋ ਮੈਂ ਆਸ ਕਰੂੰਗਾ ਕਿ ਕੌਮ ਤਕੜੀ ਹੋ ਕੇ ਇਕੱਠੀ ਰਹੂਗੀ ਔਰ ਪਹਿਲੀ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ, ਪੱਚੀ ਤਰੀਕ ਨੂੰ ਸ਼ਾਇਦ ਹਰਿਆਣੇ ਦੇ ਵਿੱਚ ਪੈ ਰਹੀ ਹੈ, ਆਪਾਂ ਆਪਣੇ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਵੀ ਨਿਸ਼ਾਨ ਹੋਊਗਾ ਉਹਦੇ ਤੇ ਵੋਟਾਂ ਪਾ ਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਜਿੱਤ ਹਾਸਲ ਕਰਾਵਾਂਗੇ। ਸੋ ਤੁਹਾਡੇ ਨਾਲ ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਇੱਥੇ ਹਰਿਆਣੇ ਦੇ ਕੈਂਡੀਡੇਟ ਸਰਦਾਰ ਹਰਜੀਤ ਸਿੰਘ ਨੇ ਗੱਲ ਕੀਤੀ ਹੈ ਕਿਰਪਾਨਾਂ ਦੀ, ਕਿ ਕਿਰਪਾਨਾਂ ਸਾਡੀਆਂ ਕਿਵੇਂ ਲਾਹ ਲੈਂਦੇ ਆ। ਸਾਧ ਸੰਗਤ ਜੀ, ਹੁਣ ਗੱਲ ਤਾਂ ਨਹੀਂ ਕਰਨੀ ਚਾਹੀਦੀ, ਪਰ ਹੁਣ ਸੱਚੀ ਗੱਲ ਹੈ ਕਿ ਸੱਚ ਤੁਹਾਥੋਂ ਰੱਖਿਆ ਵੀ ਨਹੀਂ ਜਾਂਦਾ। ਆਪਾਂ ਬੜੇ ਫਖਰ ਦੇ ਨਾਲ ਗੱਲ ਕਰਦੇ ਹਾਂ ਕਿ ਔਰੰਗਜ਼ੇਬ ਸਵਾ ਮਣ ਤਿਲਕ ਤੋਲ ਕੇ ਫੇਰ ਆਪਣੀ ਰੋਟੀ ਖਾਂਦਾ ਸੀਗਾ। ਹੁਣ ਤਿਲਕ ਦੀ ਕਿੰਨਾ ਕੁ ਬੋਝ ਹੁੰਦਾ ਜਨੇਊ ਦਾ, ਸਵਾ ਮਣ ਜਨੇਊ ਤੋਲ ਕੇ ਫੇਰ ਰੋਟੀ ਖਾਂਦਾ ਸੀਗਾ ਤੇ ਰੋਜ਼ ਇਹੀ ਜਨੇਊ ਲਾਹੇ ਜਾਂਦੇ ਸੀ। ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦੇਤੀ। ਹੁਣ ਜੇ ਆਪਾਂ ਗੱਲ ਗੁਰੂ ਸਾਹਿਬ ਦੀ ਕਰਦੇ ਹਾਂ ਕਿ ਇਹਨਾਂ ਨੇ ਜਨੇਊ ਤੇ ਹਿੰਦੂ ਧਰਮ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਹੈ, ਹੁਣ ਤੁਹਾਨੂੰ ਸ਼ਰਮ ਆਊਗੀ ਜੇ ਮੈਂ ਤੁਹਾਨੂੰ ਦੱਸਾਂ ਕਿ ਹੁਣ ਸਾਨੂੰ ਜਵਾਬ ਮਿਲਦਾ ਹੈ ਕਿ ਤੁਸੀਂ ਦੱਸੋ, ਉੱਨੀ ਸੌ ਸੰਤਾਲੀ ਤੋਂ ਬਾਅਦ ਤੁਹਾਡੀਆਂ ਕਿਰਪਾਨਾਂ ਕਿੰਨੀਆਂ ਲੱਥੀਆਂ? ਸਮਝ ਰਹੇ ਹੋ ਮੇਰੀ ਗੱਲ? ਸ਼ਰਮ ਆ ਰਹੀ ਹੈ? ਫੇਰ ਆਪਾਂ ਗੱਲ ਕਰਦੇ ਹਾਂ ਕਿ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੀਬੀਆਂ ਕਾਬਲ ਨੂੰ, ਬਸਰੇ ਨੂੰ ਆਪਣੇ ਮੁਲਕਾਂ ਦੇ ਵਿੱਚ ਲੈ ਜਾਂਦੀਆਂ ਸੀਗੀਆਂ। ਹੁਣ ਪਤਾ ਕਹਿੰਦੇ ਆ, ਕੀ ਕਹਿੰਦੇ ਆ? ਕਹਿੰਦੇ ਜੀ ਉਹ ਗੱਲ ਛੱਡੋ ਅਬਦਾਲੀ ਦੇ ਨਾਦਰ ਸ਼ਾਹ ਦੀ, ਹੁਣ ਤੁਸੀਂ ਦੱਸੋ ਤੁਸੀਂ ਆਪਣੀਆਂ ਬੀਬੀਆਂ ਨੂੰ ਬਚਾ ਸਕਦੇ ਹੋ? ਤੁਹਾਡੇ ਨਾਲ ਕੀ ਕੀਤਾ ਗਿਆ ਉੱਨੀ ਸੌ ਚੁਰਾਸੀ 'ਚ, ਫਲਾਣੀ ਟਾਈਮ ਕੀ ਕੀਤਾ ਗਿਆ? ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਇਹ ਗੰਭੀਰ ਮੌਕਾ ਹੈ ਸਾਡੀ ਕੌਮ ਦੇ ਲਈ ਕਿ ਆਪਾਂ ਹੁਣ ਕਿੱਥੇ ਜਾ ਕੇ ਵੋਟ ਪਾਉਂਦੇ ਹਾਂ ਤੇ ਆਪਣਾ ਭਵਿੱਖ ਕੀ ਹੈ। ਜੇ ਤਾਂ ਆਪਾਂ ਨੂੰ ਟੀਚਰਾਂ ਜਿਹੜੀਆਂ ਮੈਂ ਦੱਸੀਆਂ ਚੰਗੀਆਂ ਲੱਗਦੀਆਂ, ਫਿਰ ਤਾਂ ਜ਼ਰੂਰ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਦੇ ਖਿਲਾਫ ਖੜਾ।